ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਅੱਜ ਆਪਾਂ ਗੱਲ ਕਰਾਂਗੇ ਗੁਰੂ ਗੋਬਿੰਦ ਪਾਤਸ਼ਾਹ ਜੀ, ਸਾਡੇ ਦਸਮ ਪਿਤਾ ਜੀ ਦੀ ਇੱਕ ਅਜਿਹੀ ਕਥਾ ਬਾਰੇ ਜਿਸ ਵਿੱਚ ਉਹਨਾਂ ਨੇ ਆਪਣੇ ਜਨਮਾਂ ਅਤੇ ਪੁਰਾਤਨ ਸਮਿਆਂ ਦੀ ਹਰ ਗੱਲਾਂ ਤੇ ਉਸ ਸਮੇਂ ਉਹ ਕਿੱਦਾਂ ਇਸ ਧਰਤੀ ਦੇ ਉੱਤੇ ਆਏ ਤੇ ਕਿੱਦਾਂ ਉਹਨਾਂ ਨੇ ਰਾਖਸ਼ਾਂ ਦਾ ਨਾਸ਼ ਕੀਤਾ। ਦੱਸਦੇ ਹਾਂ। ਸਾਖੀ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਣਾ ਤੇ ਕਮੈਂਟਾਂ ਵਿੱਚ ਧੰਨ ਧੰਨ ਗੁਰੂ ਗੁਰੂ ਗੋਬਿੰਦ ਸਿੰਘ ਜੀ ਲਿਖ ਕੇ ਉਹਨਾਂ ਦੀਆਂ ਅਪਾਰ ਕਿਰਪਾਵਾਂ ਹਾਸਿਲ ਕਰਨਾ। ਗੁਰੂ ਗੋਬਿੰਦ ਸਿੰਘ ਜੀ ਸਾਡੇ ਦਸਮ ਪਾਤਸ਼ਾਹ, ਜਿਨ੍ਹਾਂ ਨੇ ਸਾਡੀ ਕੌਮ ਲਈ ਤੇ ਸਾਡੇ ਲਈ, ਸਿੱਖੀ ਲਈ ਆਪਣਾ ਸਾਰਾ ਪਰਿਵਾਰ ਸਰਬੰਸ ਦਾਨ ਦਿੱਤਾ। ਉਹਨਾਂ ਨੇ Dasam Granth ਦੀ ਬਾਣੀ ਵਿੱਚ ਕਿਹਾ ਹੈ ਕਿ ਸਤਰਪਤ ਸਿੰਘ ਪਰਬਤ ਵਿੱਚ ਜਿੱਥੇ ਪਾਂਡੂ ਰਾਜੇ ਤੇ ਉਹਨਾਂ ਨੇ ਜੱਗ ਕਮਾਇਆ ਸੀ, ਉੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਤਪੱਸਿਆ ਕਰਕੇ ਉਹਨਾਂ ਨੇ ਆਪਣੀ ਬਾਣੀ ਵਿੱਚ ਲਿਖਿਆ ਹੈ ਕਿ ਹੇਮਕੁੰਟ ਦੀ ਚੋਟੀ ਤੇ ਉਹਨਾਂ ਨੇ ਤਪੱਸਿਆ ਕਰਕੇ ਨਿਰੰਕਾਰ ਨਾਲ ਇੱਕ ਰੂਪ ਹੋ ਗਏ। ਇਸ ਸਮੇਂ ਮੇਰੇ ਮਾਤਾ ਗੁਜਰੀ ਜੀ ਤੇ ਪਿਤਾ ਗੁਰੂ ਤੇਗ ਬਹਾਦਰ ਜੀ ਨੇ ਆਪਣੇ ਘਰ ਪੁੱਤਰ ਪ੍ਰਾਪਤੀ ਵਾਸਤੇ ਅਕਾਲ ਪੁਰਖ ਦੀ ਬਹੁਤ ਆਰਾਧਨਾ ਕੀਤੀ। ਅਕਾਲ ਪੁਰਖ ਨੇ ਉਹਨਾਂ ਦੀ ਭਗਤੀ ਤੋਂ ਪ੍ਰਸੰਨ ਹੋ ਕੇ ਮੈਨੂੰ ਉਹਨਾਂ ਦੇ ਘਰ ਜਨਮ ਲੈਣ ਲਈ ਆਖਿਆ, ਪਰ ਮੇਰੀ ਬਿਰਤੀ ਅਕਾਲ ਪੁਰਖ ਦੇ ਸਿਮਰਨ ਰੂਪੀ ਚਰਨਾਂ ਵਿੱਚ ਲੱਗੀ ਹੋਈ ਸੀ। ਇਸ ਕਰਕੇ ਮੈਂ ਇਸ ਸੰਸਾਰ ਵਿੱਚ ਆਉਣ ਵਾਸਤੇ ਰਾਜ਼ੀ ਨਹੀਂ ਸੀ, ਪਰ ਅਕਾਲ ਪੁਰਖ ਨੇ ਮੈਨੂੰ ਜੱਗ ਵਿੱਚ ਭੇਜਿਆ। ਪਰੰਤੂ ਪ੍ਰਭੂ ਨੇ ਮੈਨੂੰ ਜਿਸ ਤਰ੍ਹਾਂ ਹੋ ਸਕਿਆ ਸਮਝਾਇਆ ਬੁਝਾਇਆ ਅਤੇ ਇਸ ਤਰ੍ਹਾਂ ਮੈਨੂੰ ਸੰਸਾਰ ਵਿੱਚ ਭੇਜ ਦਿੱਤਾ। ਅਕਾਲ ਪੁਰਖ ਨੇ ਸਮਝਾਇਆ ਕਿ ਜਿੰਨੇ ਵੀ ਅੱਗੇ ਮੈਂ ਵੱਡੇ ਵੱਡੇ ਪੀਰ ਪੈਗੰਬਰ ਤੇ ਅਵਤਾਰ ਭੇਜੇ ਹਨ, ਉਹ ਆਪਣਾ ਹੀ ਨਾਮ ਜਪਾਉਣ ਵਿੱਚ ਲੱਗੇ ਰਹੇ। ਕਿਸੇ ਨੇ ਵੀ ਸਤ ਪਰਮੇਸ਼ਵਰ ਦਾ ਨਾਮ ਨਹੀਂ ਜਪਾਇਆ। ਸਾਰੇ ਆਪਣਾ ਆਪਣਾ ਨਾਮ ਜਪਾ ਕੇ ਆਪਣੇ ਆਪ ਨੂੰ ਪਰਮੇਸ਼ਵਰ ਕਹਾਉਣ ਲੱਗੇ। ਪਰਮੇਸ਼ਵਰ ਨੂੰ ਕਿਸੇ ਵੀ ਨਾਂ ਨਾਲ ਨਹੀਂ ਪਛਾਣਿਆ ਗਿਆ। ਇਸ ਕਰਕੇ ਅਕਾਲ ਪੁਰਖ ਨੇ ਕਿਹਾ, ਮੈਂ ਆਪਣਾ ਸੋ ਤੋਹਿ ਨਿਵਾਜ਼ੇ, ਪੰਥ ਪ੍ਰਚਾਰ ਕਰ ਵੇਖੇ ਸਾਚੇ।
ਮੈਂ ਤੈਨੂੰ ਆਪਣੇ ਪੁੱਤਰ ਦੇ ਸਮਾਨ ਦੇ ਕੇ ਇੱਕ ਪੰਥ ਸਜਾਉਣ ਵਾਸਤੇ ਭੇਜਦਾ ਹਾਂ, ਜਿੱਥੇ ਜਗਤ ਵਿੱਚ ਜਾ ਕੇ ਪਰਮ ਧਰਮ ਦਾ ਰਸਤਾ ਤੁਰੇ ਅਤੇ ਖੋਟੇ ਕਰਮ ਕਰਨ ਤੋਂ ਪਹਿਲਾਂ ਲੋਕਾਂ ਨੂੰ ਹਟਾਇਆ ਜਾਵੇ। ਅਕਾਲ ਪੁਰਖ ਤੋਂ ਇਹ ਹੁਕਮ ਸੁਣ ਕੇ ਇਹ ਫਰਮਾਉਂਦੇ ਹਨ, ਮੈਂ ਹੱਥ ਜੋੜ ਖੜਾ ਹੋ ਗਿਆ ਅਤੇ ਸਿਰ ਨੀਵਾਂ ਕਰ ਬੇਨਤੀ ਕੀਤੀ ਕਿ ਮਹਾਰਾਜ, ਜ਼ੋਰ ਜ਼ੁਲਮ ਦਾ ਟਾਕਰਾ ਕਰਨ ਵਾਲਾ ਪੰਥ ਤਾਂ ਹੀ ਚੱਲ ਸਕਦਾ ਹੈ ਜੇਕਰ ਤੁਸੀਂ ਆਪ ਸਹਾਈ ਹੋਵੋ। ਜਦ ਇਸ ਕਾਰਜ ਵਾਸਤੇ ਪ੍ਰਭੂ ਜੀ ਨੇ ਮੈਨੂੰ ਭੇਜਿਆ ਤਾਂ ਮੈਂ ਜਨਮ ਲੈ ਕੇ ਜਗਤ ਵਿੱਚ ਆਇਆ। ਜਿਸ ਤਰ੍ਹਾਂ ਮੈਂ ਉਸ ਅਕਾਲ ਪੁਰਖ ਨੇ ਮੈਨੂੰ ਆਖਿਆ ਸੀ, ਉਸੇ ਤਰ੍ਹਾਂ ਹੀ ਮੈਂ ਉਹਨਾਂ ਦੇ ਸਾਰੇ ਹੁਕਮ ਨੂੰ ਲੋਕਾਂ ਵਿੱਚ ਫੈਲਾਇਆ, ਜ਼ਾਲਮ ਲੋਕਾਂ ਨੂੰ ਸਮਝਾਇਆ। ਹੋਰ ਕਿਸੇ ਪਾਸੋਂ ਮੈਂ ਆਪਣੇ ਵੈਰ ਨਹੀਂ ਲਵਾਂਗਾ। ਆਪ ਜੀ ਨੇ ਇਹਨਾਂ ਮੁੱਖ ਵੱਖ ਵਚਨਾਂ ਤੋਂ ਸਪਸ਼ਟ ਇਹ ਕਿਹਾ ਕਿ ਦੁਨੀਆ ਵਿੱਚ ਜ਼ੁਲਮ ਤੇ ਜੇ ਕੋਈ ਕਿਸੇ ਨਾਲ ਧੱਕਾ ਕਰਦਾ ਹੈ ਤੇ ਉਸ ਦਾ ਮੁਕਾਬਲਾ ਮੇਰੀ ਖਾਲਸਾ ਕੌਮ, ਜੋ ਕਿ ਇੱਕ ਅਕਾਲ ਪੁਰਖ ਦੀ ਕੌਮ ਹੈ, ਉਹ ਉਹਨਾਂ ਨਾਲ ਟਾਕਰਾ ਲਵੇਗੀ। ਆਪ ਜੀ ਨੂੰ ਦਿਨਾਂ ਦੀ ਰੱਖਿਆ ਕਰਨ ਵਾਸਤੇ ਸਮੇਂ ਅਨੁਸਾਰ ਯੋਗ ਸਮਝ ਕੇ ਹੇਮਕੁੰਟ ਪਰਬਤ ਉੱਤੇ ਤਪ ਕਰਕੇ ਆਪਣੇ ਆਪ ਵਿੱਚ ਇੱਕ ਰੂਪ ਹੋਏ ਵਿਅਕਤੀ ਨੂੰ ਉਸ ਮਾਤਾ ਪਿਤਾ ਦੇ ਰਾਹੀਂ ਸੰਸਾਰ ਤੇ ਪ੍ਰਗਟ ਕੀਤਾ ਗਿਆ, ਜਿਨ੍ਹਾਂ ਨੇ ਪ੍ਰਭੂ ਦੀ ਅਨੰਤ ਭਗਤੀ ਕੀਤੀ ਹੋਈ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਅੱਜ ਆਪਾਂ ਗੱਲ ਕਰਾਂਗੇ ਗੁਰੂ ਗੋਬਿੰਦ ਪਾਤਸ਼ਾਹ ਜੀ, ਸਾਡੇ ਦਸਮ ਪਿਤਾ ਜੀ ਦੀ ਇੱਕ ਅਜਿਹੀ ਕਥਾ ਬਾਰੇ, ਜਿਸ ਵਿੱਚ ਉਹਨਾਂ ਨੇ ਆਪਣੇ ਜਨਮਾਂ ਅਤੇ ਪੁਰਾਤਨ ਸਮਿਆਂ ਦੀ ਹਰ ਗੱਲਾਂ ਤੇ ਉਸ ਸਮੇਂ ਉਹ ਕਿੱਦਾਂ ਇਸ ਧਰਤੀ ਦੇ ਉੱਤੇ ਆਏ ਤੇ ਕਿੱਦਾਂ ਉਹਨਾਂ ਨੇ ਰਾਖਸ਼ਾਂ ਦਾ ਨਾਸ਼ ਕੀਤਾ, ਦੱਸਦੇ ਹਾਂ। ਸਾਖੀ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਣਾ, ਤੇ ਕਮੈਂਟਾਂ ਵਿੱਚ ਧੰਨ ਧੰਨ ਗੁਰੂ ਗੁਰੂ ਗੋਬਿੰਦ ਸਿੰਘ ਜੀ ਲਿਖ ਕੇ ਉਹਨਾਂ ਦੀਆਂ ਅਪਾਰ ਕਿਰਪਾਵਾਂ ਹਾਸਿਲ ਕਰਨਾ। ਗੁਰੂ ਗੋਬਿੰਦ ਸਿੰਘ ਜੀ ਸਾਡੇ ਦਸਮ ਪਾਤਸ਼ਾਹ, ਜਿਨ੍ਹਾਂ ਨੇ ਸਾਡੀ ਕੌਮ ਲਈ ਤੇ ਸਾਡੇ ਲਈ, ਸਿੱਖੀ ਲਈ ਆਪਣਾ ਸਾਰਾ ਪਰਿਵਾਰ ਸਰਬੰਸ ਦਾਨ ਦਿੱਤਾ। ਉਹਨਾਂ ਨੇ Dasam Granth ਦੀ ਬਾਣੀ ਵਿੱਚ ਕਿਹਾ ਹੈ ਕਿ ਸਤਰਪਤ ਸਿੰਘ ਪਰਬਤ ਵਿੱਚ ਜਿੱਥੇ ਪਾਂਡੂ ਰਾਜੇ ਤੇ ਉਹਨਾਂ ਨੇ ਜੱਗ ਕਮਾਇਆ ਸੀ, ਉੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਤਪੱਸਿਆ ਕਰਕੇ, ਉਹਨਾਂ ਨੇ ਆਪਣੀ ਬਾਣੀ ਵਿੱਚ ਲਿਖਿਆ ਹੈ ਕਿ ਹੇਮਕੁੰਟ ਦੀ ਚੋਟੀ ਤੇ ਉਹਨਾਂ ਨੇ ਤਪੱਸਿਆ ਕਰਕੇ ਨਿਰੰਕਾਰ ਨਾਲ ਇੱਕ ਰੂਪ ਹੋ ਗਏ। ਇਸ ਸਮੇਂ ਮੇਰੇ ਮਾਤਾ ਗੁਜਰੀ ਜੀ ਤੇ ਪਿਤਾ ਗੁਰੂ ਤੇਗ ਬਹਾਦਰ ਜੀ ਨੇ ਆਪਣੇ ਘਰ ਪੁੱਤਰ ਪ੍ਰਾਪਤੀ ਵਾਸਤੇ ਅਕਾਲ ਪੁਰਖ ਦੀ ਬਹੁਤ ਆਰਾਧਨਾ ਕੀਤੀ। ਅਕਾਲ ਪੁਰਖ ਨੇ ਉਹਨਾਂ ਦੀ ਭਗਤੀ ਤੋਂ ਪ੍ਰਸੰਨ ਹੋ ਕੇ ਮੈਨੂੰ ਉਹਨਾਂ ਦੇ ਘਰ ਜਨਮ ਲੈਣ ਲਈ ਆਖਿਆ, ਪਰ ਮੇਰੀ ਬਿਰਤੀ ਅਕਾਲ ਪੁਰਖ ਦੇ ਸਿਮਰਨ ਰੂਪੀ ਚਰਨਾਂ ਵਿੱਚ ਲੱਗੀ ਹੋਈ ਸੀ। ਇਸ ਕਰਕੇ ਮੈਂ ਇਸ ਸੰਸਾਰ ਵਿੱਚ ਆਉਣ ਵਾਸਤੇ ਰਾਜ਼ੀ ਨਹੀਂ ਸੀ, ਪਰ ਅਕਾਲ ਪੁਰਖ ਨੇ ਮੈਨੂੰ ਜੱਗ ਵਿੱਚ ਭੇਜਿਆ। ਪਰੰਤੂ ਪ੍ਰਭੂ ਨੇ ਮੈਨੂੰ ਜਿਸ ਤਰ੍ਹਾਂ ਹੋ ਸਕਿਆ ਸਮਝਾਇਆ, ਬੁਝਾਇਆ ਅਤੇ ਇਸ ਤਰ੍ਹਾਂ ਮੈਨੂੰ ਸੰਸਾਰ ਵਿੱਚ ਭੇਜ ਦਿੱਤਾ। ਅਕਾਲ ਪੁਰਖ ਨੇ ਸਮਝਾਇਆ ਕਿ ਜਿੰਨੇ ਵੀ ਅੱਗੇ ਮੈਂ ਵੱਡੇ ਵੱਡੇ ਪੀਰ ਪੈਗੰਬਰ ਤੇ ਅਵਤਾਰ ਭੇਜੇ ਹਨ, ਉਹ ਆਪਣਾ ਹੀ ਨਾਮ ਜਪਾਉਣ ਵਿੱਚ ਲੱਗੇ ਰਹੇ। ਕਿਸੇ ਨੇ ਵੀ ਸਤ ਪਰਮੇਸ਼ਵਰ ਦਾ ਨਾਮ ਨਹੀਂ ਜਪਾਇਆ। ਸਾਰੇ ਆਪਣਾ ਆਪਣਾ ਨਾਮ ਜਪਾ ਕੇ ਆਪਣੇ ਆਪ ਨੂੰ ਪਰਮੇਸ਼ਵਰ ਕਹਾਉਣ ਲੱਗੇ। ਪਰਮੇਸ਼ਵਰ ਨੂੰ ਕਿਸੇ ਵੀ ਨਾਂ ਨਾਲ ਨਹੀਂ ਪਛਾਣਿਆ ਗਿਆ। ਇਸ ਕਰਕੇ ਅਕਾਲ ਪੁਰਖ ਨੇ ਕਿਹਾ, ਮੈਂ ਆਪਣਾ ਸੋ ਤੋਹਿ ਨਿਵਾਜ਼ੇ, ਪੰਥ ਪ੍ਰਚਾਰ ਕਰ ਵੇਖੇ ਸਾਚੇ। ਮੈਂ ਤੈਨੂੰ ਆਪਣੇ ਪੁੱਤਰ ਦੇ ਸਮਾਨ ਦੇ ਕੇ ਇੱਕ ਪੰਥ ਸਜਾਉਣ ਵਾਸਤੇ ਭੇਜਦਾ ਹਾਂ, ਜਿੱਥੇ ਜਗਤ ਵਿੱਚ ਜਾ ਕੇ ਪਰਮ ਧਰਮ ਦਾ ਰਸਤਾ ਤੁਰੇ ਅਤੇ ਖੋਟੇ ਕਰਮ ਕਰਨ ਤੋਂ ਪਹਿਲਾਂ ਲੋਕਾਂ ਨੂੰ ਹਟਾਇਆ ਜਾਵੇ। ਅਕਾਲ ਪੁਰਖ ਤੋਂ ਇਹ ਹੁਕਮ ਸੁਣ ਕੇ ਇਹ ਫਰਮਾਉਂਦੇ ਹਨ, ਮੈਂ ਹੱਥ ਜੋੜ ਖੜਾ ਹੋ ਗਿਆ ਅਤੇ ਸਿਰ ਨੀਵਾਂ ਕਰ ਬੇਨਤੀ ਕੀਤੀ ਕਿ ਮਹਾਰਾਜ, ਜ਼ੋਰ ਜ਼ੁਲਮ ਦਾ ਟਾਕਰਾ ਕਰਨ ਵਾਲਾ ਪੰਥ ਤਾਂ ਹੀ ਚੱਲ ਸਕਦਾ ਹੈ ਜੇਕਰ ਤੁਸੀਂ ਆਪ ਸਹਾਈ ਹੋਵੋ। ਜਦ ਇਸ ਕਾਰਜ ਵਾਸਤੇ ਪ੍ਰਭੂ ਜੀ ਨੇ ਮੈਨੂੰ ਭੇਜਿਆ ਤਾਂ ਮੈਂ ਜਨਮ ਲੈ ਕੇ ਜਗਤ ਵਿੱਚ ਆਇਆ। ਜਿਸ ਤਰ੍ਹਾਂ ਮੈਂ ਉਸ ਅਕਾਲ ਪੁਰਖ ਨੇ ਮੈਨੂੰ ਆਖਿਆ ਸੀ, ਉਸੇ ਤਰ੍ਹਾਂ ਹੀ ਮੈਂ ਉਹਨਾਂ ਦੇ ਸਾਰੇ ਹੁਕਮ ਨੂੰ ਲੋਕਾਂ ਵਿੱਚ ਫੈਲਾਇਆ, ਜ਼ਾਲਮ ਲੋਕਾਂ ਨੂੰ ਸਮਝਾਇਆ। ਹੋਰ ਕਿਸੇ ਪਾਸੋਂ ਮੈਂ ਆਪਣੇ ਵੈਰ ਨਹੀਂ ਲਵਾਂਗਾ। ਆਪ ਜੀ ਨੇ ਇਹਨਾਂ ਮੁੱਖ ਵੱਖ ਵਚਨਾਂ ਤੋਂ ਸਪਸ਼ਟ ਇਹ ਕਿਹਾ ਕਿ ਦੁਨੀਆ ਵਿੱਚ ਜ਼ੁਲਮ ਤੇ ਜੇ ਕੋਈ ਕਿਸੇ ਨਾਲ ਧੱਕਾ ਕਰਦਾ ਹੈ ਤੇ ਉਸ ਦਾ ਮੁਕਾਬਲਾ ਮੇਰੀ ਖਾਲਸਾ ਕੌਮ, ਜੋ ਕਿ ਇੱਕ ਅਕਾਲ ਪੁਰਖ ਦੀ ਕੌਮ ਹੈ, ਉਹ ਉਹਨਾਂ ਨਾਲ ਟਾਕਰਾ ਲਵੇਗੀ। ਆਪ ਜੀ ਨੂੰ ਦਿਨਾਂ ਦੀ ਰੱਖਿਆ ਕਰਨ ਵਾਸਤੇ ਸਮੇਂ ਅਨੁਸਾਰ ਯੋਗ ਸਮਝ ਕੇ ਹੇਮਕੁੰਟ ਪਰਬਤ ਉੱਤੇ ਤਪ ਕਰਕੇ।